ਸਾਡੇ ਮਾਣਯੋਗ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਵੀ ਸ਼ਹਿਰ ਦੇ ਵਿੱਚ ਕੋਈ ਵੀ ਕਿਸੇ ਲੜਕੀ ਜਾਂ ਕਿਸੇ ਦੀ ਧੀ ਭੈਣ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ। ਇਸ ਦੇ ਤਹਿਤ ਸਾਡੇ ਵੱਲੋਂ ਮੁਸਤੈਦ ਪੁਲਿਸ ਡਿਊਟੀ ਕਰ ਰਹੀ ਹੈ ਤੇ ਜਿਹੜਾ ਕਿ ਅਸੀਂ ਇੱਕ ਲੜਕੀ ਗਊਸ਼ਾਲਾ ਰੋਡ ਤੇ ਕਿਸੇ ਲੜਕੇ ਨੂੰ ਉਸ ਨੂੰ ਰੋਕਿਆ ਤੇ ਉਹਦੇ ਨਾਲ ਬਦਤਮੀਜ਼ੀ ਕੀਤੀ। ਇਸ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਛਿਆਨਵੇਂ ਅੰਡਰ ਸੈਕਸ਼ਨ ਤਿੰਨ ਸੌ ਇਕਤਾਲੀ, ਤਿੰਨ ਸੌ ਚੁਰੰਜਾ ਏ, ਤਿੰਨ ਸੌ ਚੁਰੰਜਾ ਡੀ, ਤਿੰਨ ਸੌ ਤੇਈ, ਚੌਂਤੀ ਆਈਪੀਸੀ ਦਰਜ ਕਰਕੇ ਤੇ ਉਹ ਦੋਸ਼ੀ ਦੇ ਖਿਲਾਫ ਅਸੀਂ ਅਗਲੀ ਕਾਰਵਾਈ ਅਮਲ ਚ ਲਿਆ।
ਸ਼ਿਕਾਇਤ ਦੇ ਵਿੱਚ ਸਰ ਕੀ ਕਿਹਾ ਗਿਆ ਹੈ?
ਸ਼ਿਕਾਇਤ ਦੇ ਵਿੱਚ ਲੜਕੀ ਨੇ ਇਹ ਦੋਸ਼ ਲਾਇਆ ਸੀ ਵੀ ਲੜਕੇ ਨੇ ਮੈਨੂੰ ਰੋਕ ਕੇ ਮੇਰੇ ਨੂੰ ਥੱਪੜ ਮਾਰੇ ਤੇ ਮੈਨੂੰ ਮੇਰੇ ਨਾਲ ਛੇੜਛਾੜ ਕਰੀ ਹੈ।
ਨਾਬਾਲਿਗ ਲੜਕੀ ਸੀ ਸਰ?
ਬਿਲਕੁਲ ਜੀ।
ਸਕੂਲ ਦੇ ਸਟੂਡੈਂਟ ਹੈ ਜਾਂ ਵੈਸੇ?
ਹਾਂ, ਪਲੱਸ ਟੂ ਦੀ ਸਟੂਡੈਂਟ ਹੈ, ਅਜੇ ਉਮਰ ਦਾ ਉਹਦਾ ਸਰਟੀਫਿਕੇਟ ਮਿਲਿਆ ਤੇ ਬਾਕੀ ਤਫਤੀਸ਼ ਸਾਡੀ ਜਾਰੀ।
ਅਦਾਲਤ 'ਚ ਪੇਸ਼ ਕੀਤੇ ਜਾਂ ਆਰੋਪੀ ਨੂੰ ਪਕੜੇ ਗਏ?
ਹਾਂ, ਬਿਲਕੁਲ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਆਮ ਜਨਤਾ ਨੂੰ, ਪਬਲਿਕ ਨੂੰ ਜਾਂ ਜਿਹੜੇ ਭੂੰਡ ਆਸ਼ਕ ਤੁਰੇ ਫਿਰਦੇ ਆ, ਇਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਕੋਈ ਵੀ ਇਹੋ ਜਿਹੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਏਗੀ, ਕਾਨੂੰਨੀ ਕਾਰਵਾਈ ਹੋਏਗੀ ਤੇ ਕੱਲ੍ਹ ਨੂੰ ਸਾਨੂੰ ਸਾਡੇ ਤੇ ਗਿਲਾ ਇਸ ਗੱਲ ਦਾ ਨਾ ਕਰਿਆ ਕਰਨ ਵੀ ਸਾਡੀ ਲਾਈਫ ਖਰਾਬ ਹੋ ਗਈ ਹੈ।
ਸਰ, ਸ਼ਹਿਰ ਦੇ ਵਿੱਚ ਵੇਖਿਆ ਸਕੂਲਾਂ ਦੇ ਬਾਹਰ ਵੀ ਗੇੜੇ ਗੂੜੇ ਜੇ ਮਾਰਦੇ ਫਿਰਦੇ ਹੁੰਦੇ ਜੀ। ਅੱਜ ਕੱਲ੍ਹ ਤਾਂ ਚਲੋ ਛੁੱਟੀਆਂ ਨੇ, ਛੁੱਟੀਆਂ ਤੋਂ ਪਹਿਲਾਂ ਦੀ ਗੱਲ ਹੈ ਜੀ, ਫਿਰ ਕਈ ਮੁੰਡੇ ਹਲੇ ਵੀ ਜਿਹੜਾ ਗੇੜੇ ਮਾਰਦੇ ਨੇ ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਵਾਰਾਗਰਦੀ ਕਰਦੇ ਨੇ।
ਪਹਿਲੇ ਥੋੜ੍ਹੇ ਜਿਹੇ ਇਲੈਕਸ਼ਨ ਦੇ ਵਿੱਚ ਪੁਲਿਸ ਸਾਡੀ ਜਿਹੜੀ ਬਿਜੀ ਸੀਗੀ, ਹੁਣ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਪੀਸੀਆਰ, ਲੜਕੀਆਂ ਦੇ ਪੀਸੀਆਰ, ਉਹ ਸਾਰੀ ਜਿਹੜੀ ਨਫਰੀ ਹੁਣ ਜਿਹੜੀਆਂ ਬਦਲੀਆਂ ਹੋਈਆਂ ਨੇ ਉਹਦੇ 'ਚ ਪੂਰੀ ਕਰ ਦਿੱਤੀ ਗਈ ਹੈ। ਹੁਣ ਜਿਹੜੀਆਂ ਜਿੱਥੇ ਲੜਕੀਆਂ ਦਾ ਸਕੂਲ ਹੈ ਜਾਂ ਲੜਕੀਆਂ ਦਾ ਕਾਲਜ ਹੈ, ਉੱਥੇ ਲੜਕੀਆਂ ਦਾ ਪੀਸੀਆਰ ਚੱਲੇਗਾ ਤੇ ਜਿੱਥੇ ਇਹਨਾਂ ਦੀ ਸਾਂਝੀ ਐਜੂਕੇਸ਼ਨ ਹੈ ਲੜਕੀਆਂ ਦੀ ਤੇ ਲੜਕਿਆਂ ਦੀ, ਉੱਥੇ ਨਾਲ ਸਾਡੇ ਜਵਾਨਾਂ ਦਾ ਵੀ ਪੀਸੀਆਰ ਚੱਲੂਗਾ ਤੇ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ, ਕਿਉਂਕਿ ਹੁਣ ਨਫਰੀ ਸਾਡੇ ਕੋਲ ਆ ਰਹੀ ਹੈ ਤੇ ਨਫਰੀ ਸਾਰੀ ਮਾਨਯੋਗ ਐਸਐਸਪੀ ਸਾਹਿਬ ਨੇ ਪੀਸੀਆਰ ਵੀ ਪੂਰੇ ਕਰ ਦਿੱਤੇ ਨੇ। ਲੜਕੀਆਂ ਦੇ ਪੀਸੀਆਰ ਜਿਹੜੇ ਸੀਗੇ ਉਹ ਥੋੜ੍ਹੇ ਟਾਈਮ ਤੇ ਇਲੈਕਸ਼ਨ ਕਰਕੇ ਡਿਊਟੀਆਂ ਵੱਖ-ਵੱਖ ਲੱਗੀਆਂ ਸੀਗੀਆਂ, ਬੰਦ ਸੀਗੇ, ਉਹ ਪੂਰੇ ਕਰਤੇ ਨੇ। ਸਕੂਲ ਖੁੱਲ੍ਹਦੇ ਸਾਰ ਹੀ ਤੁਹਾਨੂੰ ਇਹਦਾ ਰਿਜ਼ਲਟ ਦਿਖੇਗਾ।
ਇਹ ਜਿਹੀਆਂ ਘਟਨਾਵਾਂ ਸਰ ਅ, ਅਚਨਚੇਤ ਹੁੰਦੀਆਂ ਨੇ ਕਈ, ਉਹਦੇ ਵਾਸਤੇ ਮੌਕੇ ਤੇ ਕਿ- ਕਿਹਨੂੰ ਇਨਫੋਰਮ ਕੀਤਾ ਜਾਵੇ, ਕਿਹੜੇ ਨੰਬਰ ਤੇ ਇਨਫੋਰਮ ਕੀਤਾ ਜਾਵੇ, ਉਹ ਵੀ ਪਬਲਿਕਲੀ ਥੋੜਾ ਜਿਹਾ ਦੱਸ ਦਿਓ ਤਾਂ ਕਿ।
ਦੇਖੋ ਜੀ, ਹੁਣ ਜਿਹੜੀ ਇਹ ਇੱਕ ਸਾਡੀ ਨਾਰੀ ਸ਼ਕਤੀ ਐਪ ਹੈ, ਉਹਦੇ ਥਰੂ ਵੀ ਤੁ- ਤੁਸੀਂ ਕਰ ਸਕਦੇ ਹੋ। ਵਨ ਟੂ ਵਨ ਨੇ, ਵਨ ਏਟ ਵਨ ਨੇ, ਵੂਮਨ ਹੈਲਪਲਾਈਨ ਹੈ, ਕਾਫੀ ਨੇ ਤੇ ਜਦੋਂ ਮਰਜ਼ੀ ਚੌਵੀ ਆਵਰ ਕਾਲ ਕਰ ਸਕਦੇ ਹੋ।
ਕਿੰਨੇ ਲੋਕਾਂ ਦੇ ਪਰਚਾ ਦਰਜ ਹੋਇਆ ਸਰ?
ਇਹ ਇੱਕ ਲੜਕੇ ਤੇ ਦਰਜ ਹੋਇਆ।
ਇੱਕ ਤੇ ਹੀ। ਹੋਰ ਵੀ ਸਾਥੀ ਨਾਲ ਸੀ ਜਾਂ ਅਕੇਲਾ ਹੀ ਸੀ ਜੀ?
ਨਹੀਂ, ਇੱਕ ਹੀ ਸੀਗਾ।
ਜਾਂਚ 'ਚ ਸਰ ਪਤਾ ਲੱਗਿਆ ਕਿ ਨਸ਼ੇ ਦਾ ਆਦੀ ਸੀ ਜਾਂ ਵੈਸੇ ਹੀ ਸਰ?
ਨਹੀਂ, ਨਸ਼ੇ ਦਾ ਨਹੀਂ ਆਦੀ ਸੀ, ਸਟੂਡੈਂਟ ਸੀ ਉਹ।
ਉਹ ਵੀ ਸਟੂਡੈਂਟ ਹੈ ਸਰ?
ਬਿਲਕੁਲ।
ਠੀਕ ਹੈ ਸਰ।
ਕੋਈ ਜਾਣ ਪਛਾਣ ਸੀ ਪਹਿਲਾਂ ਇਹਨਾਂ ਦੀ ਜਾਂ ਸਰ ਇਹ ਕੋਈ ਪਤਾ ਲੱਗਿਆ ਜੀ?
ਪੜ੍ਹਦਿਆਂ ਦੇ ਜਾਣ ਪਛਾਣ ਵੀ ਹੋ ਸਕਦੀ ਹੈ, ਪਰ ਇਹ ਅਜੇ ਕੋਈ ਗੱਲ ਸਾਹਮਣੇ ਨਹੀਂ ਆਏਗੀ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।